ਪੂਰਨ ਪੂਰ ਰਹੇ ਦਿਆਲ ਸਭ ਉੱਪਰ ਬਹੁਤ ਕਿਰਪਾਲ ਪੂਰਨ ਪੂਰ ਰਹੇ ਦਿਆਲ ਦਿਆਲ ਹੈ ਜੜਾ ਆਪ ਸਰੂਪਨ ਸੁਜਨ ਪੂਰਕ ਹੈ ਆਪ ਦਾ ਤੰਦਰੁਸਤ ਹੈ ਦੂਜਿਆਂ ਦੀ ਤੰਦਰੁਸਤੀ ਦੂਜਾ ਦੀ ਬਿਮਾਰੀ ਠੀਕ ਕਰੇ ਪੂਰਨ ਉਹ ਪੂਰ ਰਹਿ ਦਿਆਲ ਉਹ ਪੂਰਾ ਕਰੂ ਜਿਹੜਾ ਪੂਰਾ ਹੁਣ ਬ੍ਰਹਮ ਕਹਿੰਦੇ ਬੰਦਾ ਪੂਰ ਲਾ ਕੇ ਆ ਗਿਆ ਲਾ ਜੀ ਹੁਣ ਬ੍ਰਹਮ ਨੂੰ ਦੂਜੇ ਅਧੂਰੇ ਪੂਣ ਬ੍ਰਹਮ ਬ੍ਰਹਮ ਨੂੰ ਪੂਰਾ ਕਰ ਲੇ ਸੂਰ ਰਹਿ ਦਿਆਲ ਸਭ ਉੱਪਰ ਹੋਣਤ ਕਿਰਪਾਲ ਦਿਆਲ ਹੈ ਉਹ ਪੂਰਾ ਸਾਰਿਆਂ ਦੇ ਕਿਰਪਾਲ ਹੈ ਹੁਣ ਇੱਥੇ ਕੌਣ ਹੈ ਸਾਰਿਆਂ ਵਿੱਚ ਸਭ ਦੇ ਵਿੱਚ ਕੀ ਹੈ ਜਿਹੜਾ ਸਿਰ ਲੱਗ ਜੂ ਉਹ ਨਹੀਂ ਸਭ ਵਿੱਚ ਆਦਮੀ ਦੀ ਗੱਲ ਛੱਡੋ ਤੁਸੀਂ ਦੱਲੇ ਆਦਮੀ ਦੀ ਗੱਲ ਕਦੇ 85 ਲੱਖ ਡੁੱਬ ਤੇ ਪੌੜੀ ਚੜਾ ਰਹੇ ਸਾਰੇ ਲੋਕ ਸਭ ਦਾ ਜੀਵ ਜੰਤ ਕੱਢਾ ਰਾਇਆ ਸੀ ਹਾਂ ਬੰਦੋ ਲੋਕ ਇਹ ਹੀ ਹੈ ਲੋਕ ਇਹ ਹੈ ਜੀਵ ਜੰਤ ਕੱਢਾ ਰਾ ਤੂੰ ਸਭ ਆਦਮੀ ਨੂੰ ਕੋਈ ਲੈ ਲੋਂਗੇ ਸਭ ਜੀਵ ਜੰਤ ਕਿਤੇ ਆਦਮੀ ਉੱਤੇ ਹੋਰ ਦੀ ਇਹ ਤਾਂ ਰਹਿਣੀ ਕਿਤੇ ਨਹੀਂ ਇਹਨਾਂ ਦਾ ਅੱਖ ਵੀ ਨਹੀਂ ਰਹਿਣਾ ਇਹਨਾਂ ਦੇ ਪ੍ਰਚਾਰ ਦਾ ਇਹ ਆਦਮੀ ਤੇ ਆ ਕੇ ਖੜ ਗਏ ਇੱਥੇ ਜੀਵ ਜੰਤ ਲਿਆ ਹੋਇਆ ਸਾਰੇ 85 ਲੱਖ ਲੋਕ ਸਾਰੇ ਦਿਖਾ ਦੇ ਖੜ ਗਏ ਆਦਮੀ ਇਹ ਦਿਖਾ ਦੇ ਖੜ ਗਏ ਇਹ ਨਾ ਤਾਂ ਹੈਗਾ ਦਿਵਾਲਾ ਦਿਖੂਗਾ ਪੁੱਛਣਾ ਵੀ ਕਿਸੇ ਦੇ ਨਹੀਂ ਔਰ ਪੁੱਛਣ ਦੇ ਕਾਬਲ ਵੀ ਨਹੀਂ ਹੈ ਤੇ ਆ ਜਿੱਕੜੇ ਦੱਸਣ ਦੀ ਉਹ ਅਸੀਂ ਪਰਦਾ ਹੀ ਝੱਕਿਆ ਉਹ ਪਰਦਾ ਹੀ ਝੱਕਿਆ ਨਾ ਦਾ ਹਏ ਤਾਂ ਕੁਝ ਵੀ ਨਹੀਂ ਸੀ ਕੋਲੇ ਨੂੰ ਕੋਈ ਨਹੀਂ ਸੀ ਪਰਦਾ ਸੀ ਪਰਦਾ ਝੱਕਿਆ ਗਿਆ ਹਾਂਜੀ ਪੂਰਨ ਪੂਰਨ ਰਹੇ ਦਿਆਲ ਸਭ ਉੱਪਰ ਹੋਵਤ ਕਿਰਪਾ ਸਭ ਉੱਪਰ ਹੋਵਤ ਸਾਰਿਆਂ ਤੇ ਕਿਰਪਾ ਲਾ ਫਰਮਾਸ਼ ਉਹਦੀ ਬਾਣੀ ਆ ਜਿਹੜਾ ਸਭ ਉੱਪਰ ਕਰਵਾਲ ਹੈ ਉਹਦਾ ਮੈਸੇਜ ਆ ਦੱਸਿਆ ਕਿਸੇ ਨੇ ਵੀ ਹੋਵੇ ਦੱਸਿਆ ਤਾਂ ਪਹਿਲਾਂ ਕਬੀਰ ਨੇ ਬਰਲਾਲ ਪੰਜਾਬ ਦਾ ਸੀ ਧਰੂਪ ਰਲਾਦ ਦਾ ਸੀ ਪੰਜਾਬ ਦਾ ਸੀ ਉੱਥੇ ਜ਼ਰੂਰ ਹੋਈ ਹੈ ਇਹ ਕਿਤੇ ਇੱਕ ਜਗ੍ਹਾ ਦਾ ਹੁੰਦਾ ਭਗਤ ਜਿੱਥੇ ਪੈਦਾ ਹੋ ਜਾਏ ਉੱਥੇ ਹੀ ਹੁੰਦੀ ਹੈ ਬਾਣੀ ਉੱਥੇ ਵਾਸਤੇ ਹੁੰਦੀ ਹੈ ਇਹਨਾਂ ਨੇ ਜਮਾ ਕਬਜ਼ਾ ਕਰ ਲਿਆ ਤੇ ਨਾਲੇ ਇਹ ਤਾਂ ਹਿੰਸਾ ਵਿਰੋਧੀ ਇਹਨਾਂ ਦਾ ਕਬਜ਼ਾ ਰਹਿਣ ਕੌਣ ਦਾ ਜੂਤਾ ਹਿੰਸਾ ਵਿਰੋਧੀ ਜੇ ਤਾਂ ਇਹ ਤਾਂ ਇਹ ਤਾਂ ਹੀ ਗੁਰਮੰਦਰ ਵਿਰੋਧੀ ਆ ਜਿੱਦਾਂ ਪੰਜਾਬ ਦੇ ਵਿਰੋਧਾ ਕਦੇ ਵੀ ਵਿਰੋਧ ਨਹੀਂ ਹੋਣਾ ਸਭ ਤੋਂ ਜ਼ਿਆਦਾ ਪੰਜਾਬ ਦੇ ਵਿਰੋਧਾ ਜਿੱਦ ਨੇ ਸੰਤ ਨੇ ਸਾਰੇ ਵਿਰੋਧੀ ਹਨ ਅੰਦਰੋਂ ਜਿੱਦ ਨੇ ਦੇਰੇ ਸਭ ਵਿਰੋਧੀ ਹੈ ਜਿੱਦ ਨੇ ਗੁਰਦੁਆਰੇ ਸਭ ਵਿਰੋਧੀ ਕੋਈ ਗੱਲ ਨਹੀਂ ਕਰਦਾ ਵਿਰੋਧ ਸਾਰੇ ਹੋਰ ਜ਼ਿਆਦਾ ਪੰਜਾਬ ਦੇ ਪਹਿਲਾ ਕਾਸ਼ੀ ਜੀ ਵਿਰੋਧ ਹੋਇਆ ਜੇ ਤਖਬੀਰ ਜਬ ਰਵਿਰਾਜ ਜਬ ਵਿਰੋਧ ਹੋਇਆ ਹੁਣ ਬਾਅਦ ਕੋਈ ਕਾਸ਼ੀ ਜੀ ਭਗਤ ਨਹੀਂ ਬਣਾ ਹੋਇਆ ਕਹਿੰਦੇ ਛਲੋੜ ਨਹੀਂ ਹੈ ਤਖਬੀਰ ਉਸ ਕਾਸ਼ੀ ਨਾਲ ਠੱਗਾਂ ਜੁੜ ਗਏ ਬਣਾ ਉਸ ਦੇ ਠੱਗ ਜੋੜ ਤੇ ਉਹ ਨੰਬਰਸਾਲ ਨਾਲ ਵੀ ਠੱਗ ਜੁੜ ਗਏ ਰਵਿਰਾਜ ਨਾਲ ਠੱਗ ਛੁਲੜ ਗਏ ਅੰਬਰਸਾਲ ਦੇ ਠੱਗ ਨੇ ਕਾਜੀ ਜੀ ਦੇ ਡਾਕਟਰ ਨੇ ਇਹਨਾਂ ਦਾ ਹਾਲ ਦੱਸ ਦੋ ਤੇ ਠੱਗਾ ਨਾ ਹੋਵੇ ਲੋਕ ਤਾਂ ਠੱਗਾ ਨਹੀਂ ਬਰ ਸਕਦੇ ਗੁਰੂ ਅੰਬਰਸੇਈਨ ਉਹ ਦਸੜੀਏ ਕਹਿੰਦਾ ਹੈ ਦਸੜੀਏ ਦਾ ਮਤਲਬ ਹੈ ਜਿਹਨਾਂ ਦੇ ਅੰਦਰ ਬਦਬੂ ਹੈ ਛਡਾਨ ਮਾਰਦੀ ਹੈ ਸੱਚ ਦੇ ਖਿਲਾਫ ਨੇ ਰੋਮੇ ਬਾਸ਼ਾ ਨੇ ਕਿਹਾ ਦਰਛੜੀਏ ਜਦੋਂ ਉਹਨੇ ਬੁਆ ਨਹੀਂ ਖੋਲਿਆ ਜ਼ਬਰਦਸਤੀ ਸੱਚ ਦੇ ਪ੍ਰਤੀਗਿਆ ਦਿੱਤੀ ਅਧਵੀਨਾ ਵਰਤਾਓ ਵਰਦਲਾ ਨੂੰ ਵੀ ਹੋਈ ਆਪਣੇ ਕਰਤਬ ਜਾਣੇ ਆਪ ਅੰਤਰਜਾਮੀ ਰਹੋ ਬਿਆਪ ਆਪਣੇ ਕਰਤਬ ਜਾਣੇ ਆਪ ਆਪਣੇ ਕਰਤਬ ਬਣੇ ਆਪ ਜਾਣਦਾ ਜੋ ਕਰਦਾ ਹੈ ਜੋ ਕਰਤਬ ਨੇ ਉਹ ਕਰਤਬ ਕਰਨ ਜਾਣਦਾ ਹੈ ਜਦ ਮਰਜ਼ੀ ਕਰ ਦਵੇ ਕਰ ਤਬ। ਸ਼ਾਮਾ ਦੇ ਦਮਢੋਲ ਤੇ ਕੋ ਜਗਾ। ਜਿੱਤੇ ਮਰਜ਼ੀ ਕਰ ਸਭ ਕਰ ਦਵੇ। ਬਾੜੇ ਆਸ। ਆ ਵੀ ਜਾਣੇ ਤਬ ਜਾਣੇ ਆਪ ਅੰਤਰਜਾਮੀ ਰਹੋ ਵਿਆਹ। ਅੰਤਰਜਾਮੀ ਰਹੋ ਵਿਆਹ। ਬਟਨਾ ਵੱਟ ਚੱਲ ਜਿੰਦਾ ਉਹਦੇ ਪਹੁੰਗਾ ਇਧਰੋਂ ਪਾਸੇ ਹਟ ਚਲਾ ਦਿੰਦਾ। ਕਾਕੇ ਕਹਿੰਦਾ ਤਾਂ ਐਸੀਆਂ ਗੱਲਾਂ ਭਗਤ ਚਿੜੀ ਤੇ ਭਾਈ ਮਰ ਗਈ ਫਰਦ ਕਰਦਾ ਗੱਲ ਤੇ ਥਲ। ਪਰਵਤ ਜਿਹੜੀ ਪਿਆਸੀ ਬਲਦੀ ਹੈ ਹਾਂ ਪਰਵਤ ਨਿਕਲਦਾ ਜਾਂਦੇ ਥਾਲਾ ਅਗੇ ਲੋਕ ਆਏ ਆਂ ਅੱਜ ਕਰਦੇ ਸੀ ਉਹਨੂੰ ਜਿਹੜੇ ਕਵੀ ਸੀ ਲੋਕਾਂ ਨੂੰ ਸੁਣਾਉਂਦਾ ਤੇ ਲੋਕਾਂ ਦੇ ਅਸਰ ਪੈਦਾ ਸੀ ਉਹ ਤਾਂ ਪਰਵਤ ਜਾਂਦੇ ਥਲ ਕਰ ਦਵੇ ਪਰਵਤ ਕਿਸਕ ਪਰਵ ਪਹਿਲਾਂ ਜਿਹੜੀ ਪਿਆਸੀ ਬਲਦੀ ਉਹ ਹਾਂ ਬ੍ਰਿਤਪਾਲੇ ਜੀ ਨੇ ਬਹੁਤ ਬਾਤ ਜੋ ਜੋ ਰਕਿਓ ਸੋ ਤੇ ਸ ਇਤਿਹਾਸ ਬ੍ਰਿਤਪਾਲੇ ਜੀ ਨੇ ਬਹੁਤ ਬਾਤ ਬਹੁਤ ਬਾਤ ਬਹੁਤ ਪ੍ਰਕਾਰ ਨਾਲ ਜੀਆਂ ਨੂੰ ਬਰਤਾਲ ਜੋ ਜੀਆਂ ਦਾ ਵਧਾਇਆ ਹੁਣ ਜੀ ਦੇ ਨਾਲ ਗੱਲ ਇਹ ਸਿੱਖੇ ਨੇ ਸਿੱਖਣ ਤੋਂ ਗੱਲੇ ਨਹੀਂ ਆ ਰਹੀ ਜੀਆਂ ਦੀ ਗੱਲੇ ਨਹੀਂ ਆ ਰਹੀ ਕਿਤੇ ਜੀਆਂ ਦੀ ਗੱਲ ਆ ਰਹੀ ਹੈ ਬ੍ਰਿਤਪਾਲੇ ਜੀ ਨੇ ਬਹੁਤ ਬਾਤ ਸਾਰੇ ਜੀਆਂ ਦੀ ਬਰਤਪਾਲ ਕਰਦਾ ਉਹ ਜੋ ਜੋ ਰਕਿਓ ਸੋ ਤੇ ਸ ਇਤਿਹਾਸ ਜਿਹੜਾ ਵੀ ਉਹਨਾਂ ਰਚਿਆ ਰਚਿਆ ਸਾਡੇ ਜਿਹੜੂ ਦੇ ਦਿੱਤੀ ਹੈ ਚਾਹੇ ਉਹ ਬਨਸਪਤੀ ਚ ਚਾਰੇ ਖਾਣੀਆਂ ਚ ਕਿਤੇ ਵੀ ਹੈ ਜੀ ਬੈਠਾ ਰਚਿਆ ਹੈ ਉਹਨੇ ਹਾਸਤੇ ਜੱਪਿ ਸੇ ਤੇ ਆ ਬਰਬਟੀ ਜਿਹੜੇ ਪ੍ਰਭ ਨੇ ਰਜਨਾ ਰਜੀਆ ਉਹ ਪ੍ਰਤਪਾਲ ਕਰਦਾ ਆ ਉਹਨਾਂ ਜੀਵਾਂ ਦਾ ਵੀ ਧਿਆਨ ਹੋਣਾ ਚਾਹੀਦਾ ਵੀ ਪ੍ਰਤਪਾਲ ਤੋਂ ਕਰੇਗਾ ਜੋ ਜੋ ਰਚਿਆ ਉਹ ਤੁਸੀਂ ਉਹਦਾ ਧਿਆਨ ਵੀ ਤੇ ਰੱਖਾ ਆਦਮੀ ਦਾ ਭਾਵਨਾ ਹੋਵੇ ਬਾਕੀ ਸਾਰਿਆਂ ਦਾ ਹੈ ਆਦਮੀ ਕਿੰਨੇ ਪਰਸੈਂਟ ਰਹੇ ਸਾਬ ਲਾਓ ਇਹ ਆਦਮੀ ਆ ਤੇ ਆਂਦੇ ਆ ਕਿੰਨੇ ਪਰਸੈਂਟ ਹੋ ਤੁਸੀਂ ਸਾਰੇ ਜੀ ਦਣ ਲੋ ਪਨਾਸਪਤੀ ਵੀ ਵਿਚੇ ਆ ਗਈ ਚਾਰੇ ਖਾਣੀਆਂ ਆ ਗਈਆਂ ਤੇ ਆਪ ਕੋਲ ਤੇ ਆਣਾ ਤਾਂ ਨਹੀਂ ਜੋ ਜੋ ਰਖੇ ਹੋ ਜਿਹੜਾ ਤੈ ਰਖਿਆ ਉਹਦਾ ਧਿਆਨ ਰੱਖ ਤੇਰੇ ਚਾਰ ਕੋ ਕਿਸੇ ਤੇ ਆ ਤੋ ਮੰਗਦਾ ਰਹੋ ਉਹਨਾਂ ਦਾ ਸਾਰਿਆਂ ਦਾ ਧਿਆਨ ਤੇ ਰਹਿਣਾ ਜੁੜਿਆ ਹੋਇਆ ਹੈ। ਤਾਂ ਹੀ ਬੋੜੀ ਜੜਦੇ ਨੇ ਉਹ ਹੁਕਮ ਜਿਦੇ ਜਿਹੜੇ ਧਿਆਨ ਧਿਆਨ ਦੇ ਉਹ ਹੁਕਮ ਜਿਦੇ ਤਾਂ ਅਸੀਂ ਕਹਿੰਦੇ ਹੁਕਮ ਜਿਦੇ ਅਨੁਸਾਰੇ ਉਹ ਸਾਰੇ ਤੇਰੇ ਪਾਣੀ ਚੜੇ। ਤਾਂ ਫੂਲ ਸੁੱਕ ਜਾਂਦਾ। ਵੀ ਨਹੀਂ ਪੈਂਦਾ ਧਿਆਨ ਤੇ ਚੌ ਪਾਣੀ ਦੀ ਖੁਸ਼ੀ। ਪਾਣਾ ਤੇਰਾ ਹੈ। ਕਦੇ ਦੇਖਿਆ ਦੁਆਈ ਬੋਲਦੇ। ਐਕੜਾ ਅਵਾਰ ਦਾ ਤਾਂ ਫੂਲ ਸੁੱਕ ਜਾਂਦਾ। ਗਰਮੀ ਸਰਦੀਆਂ ਆਉਣੀਆਂ ਆ ਸੁੱਕ ਜੂਗਾ ਬਰਸਾਤ ਆਲਾ ਗਰਮੀ ਆਊਗੀ ਸਰਦੀਆਂ ਆ ਸੁੱਕ ਜੂਗਾ ਉਹੀ ਰਾਜਾ ਰਾਜੀ ਆ ਹਾਂ ਜਿਸ ਭਾਵੇਂ ਤਿਸ ਲਾਏ ਬੁਲਾਏ ਭਗਤ ਕਰੇ ਹਰ ਕੇ ਗੁਣ ਗਾਏ ਜਿਸ ਭਾਵੇਂ ਤਸ ਲਾਏ ਬੁਲਾਏ ਜਿਹੜਾ ਚਾਹੁੰਦਾ ਨਾ ਇਸ ਭਾਵੇਂ ਦਾ ਮਤਲਬ ਜਿਹੜੂ ਉਹ ਭਾ ਜਾਂਦਾ ਉਹ ਉਹ ਨੂੰ ਗੁਰੂ ਲਾਲ ਲੰਦਨ ਜੀ ਜਿਹਨਾਂ ਨੂੰ ਸੱਚ ਪਾ ਜਾਂਦਾ ਉਹਨਾਂ ਨੂੰ ਸਚਾਰੇ ਨਾਲ ਆਪਣੇ ਸਾਚਣ ਲੈ ਜਾਂਦੇ ਆਪਰੇ ਆਮ ਲਾਲ ਲੰਦਨ ਜੀ ਉਧਰ ਆ ਜਾ ਜਿਹੜੇ ਮਨ ਨੂੰ ਪਾ ਜਾਂਦਾ ਨਾ ਸੱਚ ਉਹਨੂੰ ਜਦ ਚਿੱਤ ਆਪਣ ਨਾਲ ਜੋੜ ਲੈਂਦਾ ਹੈ ਚਲੋ ਪੂਰਨ ਬ੍ਰਹਮਣ ਜੀ ਜਿਸ ਭਾਵੇਂ ਤਸਲਾਏ ਅਸਲ ਦੇ ਵਿੱਚ ਤਾਂ ਜੀਦੇ ਬੰਦੂ ਪਾ ਜਾਂਦਾ ਹੈ ਉਹ ਸੱਚ ਉਹ ਸਾਧਾਰਨ ਅਸਲ ਉਰੂਪੀ ਰੋੜੀ ਸੱਚਾਰੇ ਜਾਂਦੇ ਹਨ ਮਨ ਕਰਕੇ ਕੂੜਿਆ ਰਹਿ ਬੰਭ ਜਿੰਨਾ ਜਦੋਂ ਮਨ ਕਰਕੇ ਕੂੜਿਆ ਰਹਿ ਉਹਨਾਂ ਜਦ ਰੂਗਾ ਮਾਇਆ ਜਿੱਜਾ ਜਮਲ ਮਨ ਸਦਿ ਸਿੱਧ ਜਦੋਂ ਇਹਨੂੰ ਸੱਚ ਭਾ ਗਿਆ ਬਸ ਸੱਚਾਰੇ ਚਲੇ ਆ ਗਏ ਸੱਚ ਖਾਣ ਸੱਚਾਰੇ ਸਾਥ ਖਾਣ ਜਿਹੜੇ ਰਹਿੰਦੇ ਹੁੰਦੇ ਨੇ ਇੱਥੇ ਡਰ ਨਹੀਂ ਹੁੰਦਾ ਸੱਚਾਰਾਂ ਦਾ ਦੇਸ ਤਾਂ ਨੂੰ ਸੱਚ ਖੰਡਾ ਕੂੜਿਆ ਦੇ ਆ ਦੇ ਦੇਵਤਾਂ ਨੂੰ ਅਮਰ ਲੋਕ ਤੇ ਕੂੜਿਆ ਦੇ ਨੇ ਤੇ ਮਾਇਆ ਨੂੰ ਸਭ ਸੰਸਾਰ ਸੰਸਾਰ ਕੂੜੇ ਕੂੜਿਆ ਦੇ ਸੰਸਾਰੀ ਨੇ ਕੂੜਦੇ ਰਹਿਣ ਵਾਲੇ ਨੇ ਉਹ ਸੰਸਾਰ ਕੀ ਆ ਸੱਚ ਖੰਡਾ ਕੂੜਾ ਘਟੜਿਆ ਤੇ ਔਰ ਕੁਝ ਨਹੀਂ ਕੂੜਾ ਘਟੜਿਆ ਸੱਚ ਖੰਡਾ ਇੱਥੇ ਛੜਿਆ ਹੋਇਆ ਬਾਹਰ ਜਿਵੇਂ ਆਪਾਂ ਸ਼ਾਦਾ ਕੂੜਾ ਦਾ ਸਵੇ ਨਹੀਂ ਬਾਸੜ ਦਿੰਦੇ ਐ ਸਟਿਆ ਹੈ ਇੱਕ ਪਾਸੇ ਢੇਰ ਲਾਇਆ ਹੋਇਆ ਦੇਖ ਰਿਹਾ ਹੋ ਤੁਸੀਂ ਦੇਖ ਸਾਕੇ ਜੀਵ ਨਹੀਂ ਹੁੰਦਾ ਉਹਦੇ ਵਿੱਚ ਬਸ ਬੇਸ਼ਾਦੇ ਜੀਵ ਹੈਗਾ ਤੇ ਹੈਗਾ ਨਾ ਕੂੜੇ ਦਾ ਦੇਖ ਸਾ ਮਹ ਜਮਾਨਾ ਸੰਸਾਰ ਦੀ ਬੇਸ਼ਾਦੀ ਹੈ ਉਹ ਕੁਝ ਦੀ ਹੈ ਇਹ ਬੇਸ਼ਾਦੇ ਕੀ ਡੇਰ ਸੰਸਾਰ ਦੀ ਜੀਵ ਸੰਸਾਰੀ ਜੀਵ ਬੇਸ਼ਾਦੇ ਕੀ ਡੇਰ ਬੇਸ਼ਾਦਾ ਦਾ ਕੀੜਾ ਬੇਸ਼ਾ ਮਹ ਸਮਾਏ ਉਹ ਇਹ ਤੋ ਖੋਜਾ ਉਹ ਕਹਿੰਦਾ ਤੂੰ ਖੋਜ ਰਹਾ ਜੇ ਇਹ ਚ ਖੋਜਾ ਤਾਂ ਬੜੀ ਗੱਲ ਆਂ ਤੂੰ ਕੋ ਬੋਜਾ ਜੇ ਕੂੜਾ ਕਰਕੜੀ ਜਿੱਥੇ ਸੁੱਟਦੇ ਉਹ ਚ ਖੋਜਾ ਕੋਈ ਇਹ ਤੋਂ ਸਸਤਾ ਸੌਦਾ ਹੋਰ ਕੀ ਹੋ ਸਕਦਾ ਹਾਂਜੀ ਜਿਸ ਭਾਵੇਂ ਤੇ ਸੁਨਾਏ ਮਿਲਾਏ ਭਗਤ ਕਰੇ ਹਰ ਕੇ ਗੁਣ ਕਰੇ ਭਗਤ ਕਰੇ ਹਰ ਕੇ ਗੁਣ ਕਰੇ ਪੱਕਾ ਫਲ ਜਿਹੜਾ ਹੁੰਦਾ ਨਾ ਉਹ ਲੈ ਜਾਂਦੇ ਨੇ ਜੇ ਪੱਕੇ ਹੁੰਦੇ ਨੇ ਪੱਕ ਜਾਂਦੇ ਨੇ ਓਕੇ ਬਾਕੀ ਸੇ ਤਿੱਖੇ ਨੇ। ਤੇ ਪਾਕੇ ਸੇ ਪੱਕੇ ਨੇ ਜਿਹੜੇ ਫਲ ਉਹ ਤਾਂ ਉਹ ਲੈ ਜਾਂਦੇ ਨੇ। ਖਾਣ ਯੋਗ ਨੇ ਜਿਹੜੇ। ਬਾਕੀ ਜਿਹੜਾ ਗਲੇ ਪਚੇ ਹੋਏ ਨੇ ਹੋਰ ਕੱਚੇ ਕੱਚੇ ਟੁੱਟ ਕੇ ਡਲ ਜਾਂਦੇ ਨੇ। ਉਹ ਇੱਥੇ ਗੂੜਾ ਕਰ ਕਰ ਕੇ ਤੇ ਅਸੂ ਕਰਨ ਤੋਂ ਛੇ ਹੋ ਗਏ। ਹਰਕੇ ਗੁਣ ਗਾਈ। ਭਗਤ ਕਰੇ ਹਰਕੇ ਗੁਣ ਦੀ ਭక్తి ਭక్తి ਕੀ ਹੈ ਹਰਕੇ ਗੁਣ ਤੋਂ ਨਹੀਂ ਭక్తి ਹੈ। ਮਹਾਰਾ ਫੇਰ ਦੀ ਭక్తి ਨਹੀਂ ਹੈ। ਹਰਕੇ ਗੁਣ ਹਾਂ ਹਰਕੇ ਗੁਣ ਤੋਂ ਭਗਤੀ ਹੈ। ਬਸ ਬਸ ਤਾਂ ਦੱਸਿਆ ਭਗਤੀ ਕੀ ਹੈ ਹਰ ਕਰ ਕੋ ਨੂੰ ਗਾਉਣਾ ਭਗਤੀ ਹੈ ਗੁਣ ਗਾਉਣਾ ਹੈ ਭਗਤੀ ਹੈ ਸਾਡੀ ਹਾਂ ਮਨ ਅੰਤਰ ਵਿਸ਼ਵਾਸ ਕਰ ਮੰਨਿਆ ਕਰਨ ਹਾਰ ਮੰਨ ਕੇ ਇੱਕ ਜਾਣਿਆ ਬੰਦਰ ਤੇ ਸਵਾਰ ਕਰ ਜਾਂਦੇ ਕਰਨ ਮੰਨਿਆ ਹਾਂ ਵਿਸ਼ਵਾਸ ਕਰ ਮੰਨਿਆ ਕਰ ਮੰਨਿਆ ਜਦੋਂ ਵਿਸ਼ਵਾਸ ਆ ਜਾਂਦਾ ਮਨ ਨੂੰ ਕਰਨ ਹਾਰ ਨਾਲ ਵਿਸ਼ਵਾਸ ਦੇਖੋ ਸ਼ਰਦਾ ਦੀ ਭਗਤੀ ਨਹੀਂ ਭਗਤੀ ਵਿਸ਼ਵਾਸ ਹੀ ਹੈ ਹਾਂ ਬਹੁਤ ਸਾਰਾ ਕਹਿੰਦੇ ਸ਼ਰਦਾਬਾਨ ਸਿੱਖੋ ਚੜ੍ਹਦਾ ਵਾਂਸ ਤੇਰੀ ਉੱਤੇ ਮਾਨ ਅੱਤਰੇ ਵਿਸ਼ਵਾਸ ਕਰ ਜਿਹਨੇ ਵਿਸ਼ਵਾਸ ਕਰਕੇ ਨਹੀਂ ਮੰਨਿਆ ਉਹ ਸਿੱਖੇ ਨਹੀਂ ਚੜ੍ਹਦਾ ਵਾ ਸਖੁਦਾ ਹੀ ਨਹੀਂ ਚੜ੍ਹਦਾ ਵਾ ਦੂਰ ਚੜ੍ਹਦਾ ਦੇ ਫੁੱਲ ਹੁੰਦੇ ਨੇ ਸ਼ਰਦਾ ਨੂੰ ਫਲ ਕਦੇ ਨਹੀਂ ਲੱਗਿਆ ਫੁੱਲ ਕੀ ਹੁੰਦਾ ਨੇ ਜ਼ੋਰ ਜ਼ੁਲਮ ਫੁੱਲੋਂ ਘਣੋ ਜੋਰ ਜ਼ੁਲਮ ਫੁੱਲੋ ਕਰਨੋਂ ਜਿੱਤੇ ਜ਼ੋਰ ਅ ਜ਼ੁਲਮੇ ਫੁੱਲ ਉੱਥੇ ਹੀ ਹੁੰਦੇ ਨੇ ਅੱਜ ਜ਼ੋਰ ਹੈ ਜੇ ਸੱਤ ਜ਼ੋਰ ਕਰ ਬੈਠੇ ਸੋਏ ਸਰਬਉੱਚ ਕਮੇਟੀ ਕੋਲ ਜ਼ੋਰ ਹੈ ਪੈਸੇ ਦਾ ਵੀ ਜ਼ੋਰ ਹੈ ਵੋਟਾਂ ਦਾ ਵੀ ਜ਼ੋਰ ਹੈ ਜ਼ੁਲਮ ਕਰ ਰਹੇ ਜ਼ੁਲਮ ਹੋ ਰਿਹਾ ਫੁੱਲੇ ਫੁੱਲ ਨਹੀਂ ਸ਼ਰਦਾ ਦੇ ਫੁੱਲੇ ਨੇ ਹੋਰ ਕੁਝ ਨਹੀਂ ਫੁੱਲੋ ਕਰੋ ਔਰ ਕਾਚੀ ਦੇ ਵਿਕਾਰ ਕੱਚੀ ਦੇ ਦੂਦੇ ਹੀ ਬਣੀ ਬੈਠਣਾ ਇਹ ਵਿਕਾਰ ਸਾਰੇ ਵਿਕਾਰੇ ਵਿਕਾਰ ਦੇ ਰਿਹਾ ਕਿਨਾਂ خاطر ਪਗਤੀਆਂ ਨੇ ਲਿਖੀਆਂ ਹੋਈਆਂ ਅਜੋ ਅਸੀਂ ਅਰਥ ਕੀਤੇ ਨੇ ਪਗਤੀਆਂ ਹੈ ਕਿ ਦੇ ਵਾਸਤੇ ਹੁਣ ਇਹ ਦੱਸੋਗੇ ਕਿਹੜੀ ਪਗਤੀ ਕਿੱਥੇ ਮਾਰੀ ਹੋਈ ਹੈ ਉਦੋਂ ਜਿਹੜੇ ਸੀ ਉਹਨਾਂ ਤੇ ਮਾਰੀ ਅਜੇ ਨਾਲ ਦਿਲ ਲੰਦੀ ਹੈ ਸਾਬਤ ਹੋ ਜੂਗਾ ਵੀ ਉਹ ਥਣੇ ਤੇ ਜਿਹਨੂੰ ਇਹ ਭਗਤੀ ਲਿਖੀ ਸੀ ਟਾਰਗੇਟ ਬਣਾ ਕੇ ਅੱਜ ਉੱਥੇ ਕੌਣ ਹੁਣ ਅੱਜ ਉਸ ਟਾਰਗੇਟ ਦੇ ਸਾਹਮਣੇ ਕੌਣ ਖੜਾ ਹੈ ਦੋ ਬਥੇ ਹੀ ਹੈ ਟੋਪਲੀ ਹਲਾਈ ਉਹ ਉੱਥੇ ਹੀ ਆ ਟੋਪਦਾ ਨਿਸ਼ਾਨਾ ਉੱਥੇ ਹੀ ਆ ਅੱਜ ਉਹ ਨਿਸ਼ਾਨੇ ਤੇ ਕੌਣ ਆ ਗਿਆ ਪੂਰੇ ਖੜਾ ਹੋ ਗਿਆ ਉਹਦੋਂ ਕੌਣ ਸੀ ਇਹ ਤਾਂ ਟੋਪਾਂ ਨੇ ਬੋਲੇ ਗਾਣ ਤੇ ਚੱਲੇ ਹੋਏ ਸਾਰੇ ਭਗਤੀ ਅੱਜ ਉਹਦੇ ਪੂਰੇ ਕੌਣੇ ਟਾਰਗੇਟ ਤੇ ਇਹ ਸਾਰਾ ਨਕਸ਼ਾ ਦਿਖਾਉਣ ਵਾਲੀ ਗੱਲ ਹੈ ਕੁਰਬਾਨੀ ਦਾ ਇਹ ਤਾਂ ਇੱਕੋ ਵੀ ਰਹਿਣਾ ਨਾ ਚਾਉਂਦੇ ਪੱਲੇ ਕੀ ਹੈ ਜੋਰ ਜ਼ੁਲਮ ਖੁੱਲੋ ਘੜੋ बड़ा फुदता होंगे किंता नहीं फलते सबू भी नहीं लगता होंगे तो। काची दे बकार बकारा भरी दे कची एना मन अंतर्श्वास कर मान्या करण हार नानक एक जाने मन अंतर विश्वास कर मान जाने जे मन अंतर्श्वास करके मान ले विश्वास आए मन लवे करण हार नानक एक जाने ਕੋਨੇ ਕਾਰਨ ਹਾਲ ਨਾਨਕ ਫਿਰ ਜਾਂਦੇ ਹੋ ਫਿਰ ਕਿਦ ਨਹੀਂ ਰਹਿਣੇ ਤੇਰੇ ਕੇਲੇ ਪ੍ਰਮਾਣ ਫਿਰ ਨਹੀਂ ਰਹਿਣੇ ਸਿੱਧ ਕੇਲੇ ਪ੍ਰਮਾਣ ਉਹਨਾ ਚੱਲਣਾ ਜਿਨ੍ਹਾਂ ਕੇ ਹਿੰਦੂ ਮਾਦੀ ਚਾਸਲੀ ਚ ਚੜੀ ਹੋਈ ਹੈ ਫਿਰ ਕਰਹਿ ਜੂਗਾ ਕਾਰਨ ਹਾਲ ਨਾਨਕ ਇੱਕ ਜਾਨਣਾ ਫਿਰ ਹੁਕਮ ਹੈ ਹੁਕਮ ਹੀ ਕਰਹਿ ਜੂਗਾ ਸਿੱਧ ਕੇਲੇ ਪ੍ਰਮਾਣ ਨਹੀਂ ਰਹਿਣੇ ਫਿਰ ਤਨੀ ਕੇਲੇ ਪ੍ਰਮਾਣ ਹੋ ਜਾਣੇ ਫਿਰ ਤੜ ਨਹੀਂ ਰਹਿਣੇ ਸਰਨ ਜੇਲੇ ਪ੍ਰਮਾਣਤਾ ਜਾਧਨੀ ਦੂਈ ਚੜਾਈਆ ਉਡਦੀ